ਅਲਰੇਡੀ ਮਤਲਬ ਚਲਦੀਆਂ ਨੇ ਤੇ 600 ਕੁਝ ਮੰਡੀਆਂ ਆ ਆਰਜੀ ਤੌਰ ਤੇ ਹਰ ਸਾਲ ਬਣਾਈਆਂ ਜਾਂਦੀਆਂ ਨੇ ਸੋ ਲਗਭਗ 2300 ਤੋਂ ਉੱਪਰ ਜਿਹੜੀਆਂ ਮੰਡੀਆਂ ਪੰਜਾਬ ਦੇ ਅੰਦਰ ਜਿਨ੍ਹਾਂ ਦੇ ਵਿੱਚ ਅੰਦਾਜ਼ਨ 8 ਲੱਖ ਤੋਂ ਉੱਪਰ ਪੰਜਾਬ ਦੇ ਕਿਸਾਨ ਨੇ ਆਪਣੀ ਜਿੰਸ ਲੈ ਕੇ ਆਣਾ ਸੋ ਉਹਦੇ ਲਈ ਸਾਰੇ ਜਿਹੜੇ ਆ ਢੁਗਮੇ ਪ੍ਰਬੰਧ ਚਾਹੇ ਉਹ ਗਟਿਆਂ ਦਾ ਪ੍ਰਬੰਧ ਆ ਬੋਰੀਆਂ ਦਾ ਸੋ 48000 ਕਰੋੜ ਤੋਂ ਉੱਪਰ ਜਿਹੜੀ ਆ ਉਹ ਸਾਨੂੰ ਸੀਸੀਐਲ ਵੀ ਮਿਲ ਚੁੱਕੀ ਆ ਸੋ ਕਿਸੇ ਵੀ ਪੱਖ ਤੋਂ ਜਿਹੜੇ ਇੰਤਜ਼ਾਮ ਦੇ ਸਵਾਲ ਨੇ ਉਹ ਪੂਰੇ ਜਿਹੜੇ ਆ ਉਹ ਮਤਲਬ ਕਰ ਲਏ ਗਏ ਆ ਔਰ ਵਿਸ਼ੇਸ਼ ਤੌਰ ਤੇ ਇਸ ਸੀਜ਼ਨ ਦੇ ਦੌਰਾਨ ਮਾਨਜੁਗ ਮੁੱਖ ਮੰਤਰੀ ਜੀ ਦੀ ਹਦਾਇਤ ਹੈ ਟੋਟਲ ਡੀਸੀ ਸਹਿਵਾਨ ਨੂੰ ਕਿ ਉਹ ਹਰ ਰੋਜ਼ ਮੰਡੀਆਂ 'ਚ ਜਾਇਆ ਕਰਨਗੇ ਔਰ ਮੰਡੀਆਂ ਦੇ ਅੰਦਰ ਪਾਣੀ ਦੇ ਇੰਤਜ਼ਾਮ ਦਾ ਸਵਾਲ ਹੈ ਉਥੇ ਕਿਸਾਨਾਂ ਦੀ ਕੋਈ ਮੁਸ਼ਕਲ ਹੈ ਮਜ਼ਦੂਰਾਂ ਦੀ ਕੋਈ ਮੁਸ਼ਕਲ ਹੈ ਕੋਈ ਆਰਤੀਆਂ ਦੀ ਮੁਸ਼ਕਲ ਹੈ ਜਾਂ ਨੀ ਕਿ ਪ੍ਰੋਕੂਰਮੈਂਟ ਨਾਲ ਜੁੜੀ ਕੋਈ ਵੀ ਫੈਕਿਲਟੀ ਹੈ ਜਿਹਦਾ ਕੋਈ ਸਵਾਲ ਹੈ ਉਹ ਹਰ ਰੋਜ਼ ਮਾਨਜੋਗ ਮੁੱਖ ਮੰਤਰੀ ਜੀ ਨੂੰ ਰਿਪੋਰਟ ਦਿਆ ਕਰਨਗੇ ਟੋਡਰ ਸਾਡੇ ਮਾਨਜੋਗ ਡਿਊਟੀ ਕਮਿਸ਼ਨਰ ਸਾਹਿਬ ਸੋ ਅਸੀਂ ਵੀ ਲਗਾਤਾਰ ਇਹਨਾਂ ਦਿਨਾਂ ਦੇ ਦੌਰਾਨ ਫੀਲਡ ਦੇ ਵਿੱਚ ਰਹਿਣਾ ਸੋ ਬਸ ਕੁਦਰਤ ਮੇਰ ਰੱਖੇ ਪੰਜਾਬ ਦੇ ਅੰਦਰ ਮੌਸਮ ਚੰਗਾ ਮਿਲ ਰਵੇ ਸੋ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਇੱਕੋ ਹੀ ਅਪੀਲ ਕਰਨੀ ਚਾਹੁੰਦੇ ਆ ਕਿ ਜਦੋਂ ਦੀ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੀ ਆ ਇਹ ਸਾਡਾ ਸੇਵਾ ਸੀਜ਼ਨ ਹੈਗਾ ਗਵਰਨਮੈਂਟ ਦਾ ਅਸੀਂ ਬੜੇ ਸੁਮੂਥਲੀ ਚਲਾਏ ਆ ਸੋ ਇਹ ਵੀ ਸੀਜ਼ਨ ਜਿਹੜਾ ਆ ਉਹ ਵਧੀਆ ਰਵੇ ਇੱਕ ਹੀ ਉਹਨਾਂ ਨੂੰ ਅਪੀਲ ਆ ਵੀ ਆਪਣਾ ਜਿਹੜੀ ਫਸਲ ਹੈ ਉਹਨੂੰ ਥੋੜਾ ਜਿਹਾ ਸੁਆਕ ਸੁਕਾ ਕੇ ਲੈਂਦਾ ਜਾਵੇ ਸੁਆਰ ਕੇ ਲੈਂਦਾ ਜਾਵੇ ਤਾਂ ਜੋ ਮੰਡੀ ਦੇ ਵਿੱਚ ਕਿਸੇ ਤਰ੍ਹਾਂ ਦੀ ਮੌਜਰ ਦੀ ਜਾਂ ਇਸ ਕਿਸਮ ਦੀ ਪ੍ਰੋਬਲਮ ਨਾ ਆਵੇ ਸੋ ਕਿਸਾਨਾਂ ਨੂੰ ਅਪੀਲ ਆ ਚੜ੍ਹਦੀ ਕਲਾ ਸਰਨ ਅਸੀਂ ਸਾਰੇ ਪ੍ਰਬੰਧ ਕੀਤੇ ਆ ਔਰ ਹਰ ਸਾਲ ਦੀ ਤਰ੍ਹਾਂ ਕੱਲ ਕੱਲ ਦਾਣਾ ਚੱਕਾਂਗੇ ਔਰ 24 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਅਦਾਇਗੀ ਆ ਉਹਦਾ ਵੀ ਸਰਕਾਰ ਨੇ ਪੂਰਾ ਜਿਹੜਾ ਆ ਇੰਤਜ਼ਾਮ ਕੀਤਾ ਸੋ ਮੋਟੇ ਤੌਰ ਦੇ ਉੱਤੇ ਪਰ ਕਿਉਂਰਮੈਂਟ ਨਾਲ ਜੁੜੇ ਜਿੰਨੇ ਵੀ ਇੰਤਜ਼ਾਮ ਨੇ ਉਹ ਮੁਕੰਮਲ ਕਰ ਲਏਗੇ ਆ ਔਰ ਸਾਰੇ ਮਲਾਜ਼ਮ ਸਾਰੇ ਅਫੀਸਰ ਡਿਪਿਊਟ ਕਰ ਦਿੱਤੇ ਗਏ ਆ ਸੋ ਕਿਸੇ ਤਰ੍ਹਾਂ ਦੀ ਕੋਈ ਮੰਡੀ ਦੇ ਅੰਦਰ ਕਿਸਾਨ ਨੂੰ ਮਜ਼ਦੂਰ ਨੂੰ ਆੜਤੀ ਨੂੰ ਮੇਲਣ ਨੂੰ ਦਿੱਕਤ ਨਾ ਹੋਵੇ ਇਹ ਸਾਡੀ ਵਚਨਬੱਤ ਆ ਆੜਤੀ ਐਸੋਸੀਏਸ਼ਨ ਕਹਿ ਰਹੀ ਹੈ ਜੀ ਇੱਕ ਤਰੀਕ ਤੋਂ ਅਸੀਂ ਹੜਤਾਲ ਨਹੀਂ ਕਰਾਂਗੇ ਖਰੀਦ ਨਹੀਂ ਕਰਾਂਗੇ ਉਸ ਤੇ ਲਈ ਕੀ ਅਰੇਂਜਮੈਂਟ ਨੇ ਤੁਸੀਂ ਕਰ ਦਿਓ ਜੀ ਹਾਂਜੀ ਸਰ ਮਾਈਕਸ ਜੀ ਬਣਾ ਸਾਈਡ ਕਰਿਆ ਯਾਰ ਲੈਣਾ ਕਰੋ ਯਾਰ ਕਰਤ ਕਰਤ ਜੀ ਕਿੰਚ ਚੇਂਜ ਕਰ ਦਿੱਤੀ ਲੋ ਜੀ ਲੋ ਆਵਾਰੀ ਇਸ ਸ੍ਰੀ ਰਾਮ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰੇ ਪੰਜਾਬ ਵਾਸੀਆਂ ਨੂੰ ਇਹ ਵੱਡੀ ਖੁਸ਼ਖਬਰੀ ਹੈ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਜਿਹੜੇ ਮਾਨਯੋਗ ਮੁੱਖ ਮੰਤਰੀ ਨੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਹੈ ਉਹ ਤੰਦਰੁਸਤ ਹੋ ਕੇ ਅੱਜ ਉਹਨਾਂ ਨੇ ਜਿਨ੍ਹਾਂ ਦੇ ਮਨ ਵਿੱਚ ਫਿਕਰ ਵੀ ਹੈ ਪੰਜਾਬ ਪ੍ਰਤੀ ਪਰ ਗਵਰਨਮੈਂਟ ਤੇ ਪਹਿਲੀ ਮੀਟਿੰਗ ਕਿਉਂਕਿ ਸਾਡੇ ਫਸਲ ਆਉਣ ਵਾਲੀ ਆ ਆ ਗਈ ਹੈ ਇਸ ਲਈ ਉਹਨਾਂ ਨੇ ਰੱਖੀ ਹੈ ਚਾਹੇ ਅਜੇ ਡਾਕਟਰਾਂ ਨੇ ਉਹਨਾਂ ਨੂੰ ਥੋੜਾ ਇਸ ਕਰ ਰੋਕਿਆ ਸੀ ਵੀ ਅਜੇ 1 2 4 ਦਿਨ ਥੋੜਾ ਆਰਾਮ ਕਰਨਾ ਚਾਹੀਦਾ ਪਰ ਫਿਰ ਵੀ ਇਸ ਗੱਲ ਦਾ ਫਿਕਰ ਕਰਦੇ ਹੋਏ ਉਹਨਾਂ ਨੇ ਇਹ ਮੀਟਿੰਗ ਰੱਖੀ ਮੇਰੇ ਸਾਥੀ ਸ਼੍ਰੀ ਲਾਲਚੰਦ ਜੀ ਖਟਾਰੂ ਚੱਕ ਸਾਹਿਬ ਨੇ ਸਾਰਾ ਕੁਝ ਤੁਹਾਡੇ ਅੱਗੇ ਬਿਆਨ ਕਰ ਦਿੱਤਾ ਹੈ ਕਿ ਫਸਲਾਂ 'ਚ ਕਦੇ ਵੀ ਪਹਿਲਾਂ ਵੀ ਇਹੋ ਜੀ ਗੱਲ ਨਹੀਂ ਆਈ ਤੇ ਹੁਣ ਵੀ ਉਹ ਨਾਲ ਦੀ ਨਾਲ ਚੱਕੀ ਜਾਊਗੀ ਉਹਨਾਂ ਦੇ ਜਿਹੜੇ ਪੇਮੈਂਟ ਵੀ ਨਾਲ ਦੀ ਨਾਲ ਹੋਊਗੀ ਕਿਸੇ ਗੱਲ ਦੀ ਤਕਲੀਫ ਨਾ ਮੰਡੀਆਂ ਚ ਜਿਹੜੇ ਪ੍ਰਬੰਧ ਕਰਨੇ ਹੁੰਦੇ ਮੰਡੀ ਬੋਰਡ ਨੇ ਉਹ ਸਾਰੇ ਵਧੀਆ ਢੰਗ ਨਾਲ ਹੋਗੇ ਤੇ ਹੋ ਜਾਣਗੇ ਜੇ ਕੋਈ ਮਣੀ ਮੁੱਟੀ ਰਹੀ ਉਹ ਇੱਕ ਤਰੀਕ ਤੋਂ ਸਾਡੀ ਜਿਹੜੀ ਮੰਡੀ ਚੱਲਨੀ ਹੈ ਆਰਤੀਆਂ ਦੀ ਗੱਲ ਤੇ ਕੀ ਆਰਤੀ ਇਹ ਸਭ ਤੋਂ ਵੱਧ ਕਹਿੰਦੇ ਜੀ ਅਸੀਂ ਮੰਡੀਆਂ ਨਹੀਂ ਚਲਾਵਾਂਗੇ ਇੱਕ ਤਰੀਕ ਤੋਂ ਵੇਖੋ ਆਰਤੀ ਇਹ ਸਾਡੇ ਨਾਲ ਮੀਟਿੰਗ ਕਰਕੇ ਗਏ ਆ ਉਹਨਾਂ ਦੀਆਂ ਜੋ ਮੰਗਾ ਮੁਸ਼ਕਲਾਂ ਸਨ ਉਹਨਾਂ ਨੂੰ ਅਸੀਂ ਪੂਰੀ ਪੂਰੇ ਖੁੱਲ੍ਹੇ ਦਿਲ ਨਾਲ ਸੁਣਿਆ ਔਰ ਵਿਚਾਰਿਆ ਉਹਨਾਂ ਨਾਲ ਵਿਚਾਰਿਆ 3 ਘੰਟੇ ਸਾਡੀ ਮੀਟਿੰਗ ਚੱਲੀ ਆ ਉਹ ਵੀ ਇਸ ਗੱਲ ਤੇ ਨਾਲ ਸਹਿਮਤ ਸਨ ਉਹ ਜਿਹੜੀਆਂ ਇੱਕ ਦੋ ਗੱਲਾਂ ਕਹਿੰਦੇ ਸੀ ਵੀ ਹੁਣੇ ਤੁਸੀਂ ਕੋਈ ਐਲਾਨ ਕਰੋ ਉਹਨਾਂ ਨੂੰ ਅਸੀਂ ਆਖਿਆ ਸੀ ਵੀ ਸਰਦਾਰ ਭਗਵੰਤ ਸਿੰਘ ਮਾਨ ਆ ਜਾਂਦੇ ਐ ਉਸ ਤੋਂ ਬਾਅਦ ਆਪਾਂ ਬੈਠ ਕੇ ਤੁਹਾਡੀ ਉਹਨਾਂ ਨਾਲ ਮੀਟਿੰਗ ਕਰਵਾ ਦੇਾਂਗੇ ਤੇ ਇਹ ਕੋਈ ਨਿੱਕੇ ਮੋਟੇ ਮਸਲੇ ਆ ਉਹ ਵੀ ਹੱਲ ਹੋ ਜਾਣਗੇ ਉਸ ਵੇਲੇ ਉਹਨਾਂ ਨੇ ਇਹ ਕਿਹਾ ਸੀ ਵੀ ਹਾਂ ਠੀਕ ਅਸੀਂ ਜਾ ਕੇ ਮੈਨੂੰ ਨਹੀਂ ਪਤਾ ਹੁਣ ਬਾਹਰ ਜਾ ਕੇ ਉਹਨਾਂ ਨੇ ਕੀ ਕਹਿ ਦਿੱਤਾ ਸਾਡੇ ਨਾਲ ਉਹਨਾਂ ਨੇ ਗੱਲ ਕੀਤੀ ਸੀ ਵੀ ਅਸੀਂ ਆਪਣੇ ਜ਼ਿਲ੍ਹਾ ਪ੍ਰਧਾਨ ਇੱਥੇ ਹੈ ਦੂਸਰੇ ਨਾਲ ਅਸੀਂ ਗੱਲ ਕਰਕੇ ਠੀਕ ਹੈ ਇੱਥੇ ਕਿਸਾਨਾਂ ਨੂੰ ਵੀ ਜਿਹੜੀ ਦਿੱਕਤ ਆਉਣੀ ਚਾਹੀਦੀ ਤੇ ਸਾਨੂੰ ਵੀ ਨਹੀਂ ਉਹਨਾਂ ਦੇ ਮਸਲੇ ਵੀ ਅਸੀਂ ਹੱਲ ਕਰਨ ਲਈ ਖੁੱਲਾ ਦਿਲ ਹੈ ਇੱਕ ਦਿਨ ਕੋਈ ਵੀ ਮਸਲਾ ਹੱਲ ਨਹੀਂ ਹੋਇਆਗਾ ਸਾਡਤੀ ਕਹਿੰਦੇ ਜੀ ਮੀਟਿੰਗ ਬਹੁਤ ਸੋਹਣੀ ਹੋਈ ਮਾਹੌਲ ਬਹੁਤ ਵਧੀਆ ਸੀ ਪਰ ਗੱਲ ਸਿਰੇ ਨਹੀਂ ਲੱਗੀ ਉਹ ਕਹਿੰਦੇ ਇਸ ਕਰਕੇ ਗੱਲ ਗੱਲ ਸਿਰੇ ਲੱਗਣ ਦੀ ਵੇਖੋ ਤੁਸੀਂ ਸਾਰੇ ਸਿਆਣੇ ਹੋ ਸਾਰੇ ਪੱਖਾਂ ਤੋਂ ਬਹੁਤ ਵਧੀਆ ਇੱਕ ਦੂਸਰੇ ਨਾਲ ਗੱਲਬਾਤ ਸੁਣ ਕੇ ਔਰ ਇਹਦਾ ਫੈਸਲਾ 1 ਮਿੰਟ ਜੀ ਨਹੀਂ ਹੋ ਸਕਦਾ ਹੋਣਾ ਥੋੜਾ ਸਮਾਂ ਲੱਗਦਾ ਉਹਨਾਂ ਤੋਂ ਅਸੀਂ ਸਮਾਂ ਮੰਗਿਆ ਸੀ ਉਹਨਾਂ ਨੇ ਵੀ ਇਸ ਗੱਲ ਤੇ ਹੋ ਸਕਦਾ ਬਾਅਦ ਵਿੱਚ ਇੱਕ ਦੂਸਰੇ ਨੂੰ ਅਗਲਾ ਕਹਿੰਦਾ ਵੀ ਐਂ ਕਹਿ ਕੇ ਜਾਓ ਪਰ ਨਹੀਂ ਸਾਡੇ ਕੋਲੇ ਉਹਨਾਂ ਨੇ ਕਿਹਾ ਸੀ ਵੀ ਠੀਕ ਹੈ ਜਿਹੜੀ ਇੱਕ ਇੱਕ ਦੂਸਰੇ ਤੋਂ ਪਹਿਲਾਂ ਰਾਜ਼ੀ ਕਰ ਲਓਗੇ ਤੁਸੀਂ ਵੀ ਦਿੱਕਤ ਹੈ ਰਾਜ਼ੀ ਹੈ ਰਾਜ਼ੀ ਕਿਉਂ ਕਰ ਲਾਂਗੇ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਪੰਜਾਬ ਪਿਆਰਾ ਤੇ ਸਾਨੂੰ ਵੀ ਹੈ ਤੇ ਜਿਹੜੀ ਫਸਲ ਮਸਾ 6 ਮਹੀਨੇ ਤੋਂ ਹੁੰਦੀ ਹੈ ਇਹ ਕਾਲਪੁਰਖ ਵਾਹਿਗੁਰੂ ਮੇਰ ਰੱਖੇ ਕੇ ਇਹਦੀ ਮਿਹਰ ਨਾਲ ਹੋਣੀ ਹੈ ਮੌਸਮ ਚੰਗਾ ਰਹੇ ਤੇ ਉਸ ਫਸਲ ਨੂੰ ਇੱਕ ਜ਼ਿੰਮੇਦਾਰ ਤੋਂ ਲੈ ਕੇ ਮਜ਼ਦੂਰ ਤੋਂ ਲੈ ਕੇ ਆੜਤੀ ਗਵਰਨਮੈਂਟ ਸਾਰੇ ਸਾਥੀ ਨਾਲ ਮਿਲ ਕੇ ਉਹਨੂੰ ਸੰਭਾਲਣਾ ਲਿਫਟਿੰਗ ਦਾ ਮਸਲਾ ਉਹਨਾਂ ਨਾਲ ਗੱਲਬਾਤ ਕੀਤੀ ਆ ਉਹਦੀ ਜ਼ਿੰਮੇਵਾਰੀ ਜਿਹੜੀ ਅਸੀਂ ਆਪ ਲਈ ਹੈ ਵੀ ਉਹ ਤੁਹਾਨੂੰ ਲਿਫਟਿੰਗ ਦਾ ਹੋ ਰਿਹਾ ਤੇ ਹੋ ਜਾਣਾ ਕਿੰਨਾ ਦਾ 40 40000 ਕਿੰਨਾ ਅੱਜ ਜਿਹੜਾ ਦੱਸਦੇ ਸੀ ਵੀ ਉਹਨਾਂ ਦਾ ਉਹਨਾਂ ਤੁਸੀਂ ਆ ਸਵੇਸ ਦਾ ਜ਼ਿਕਰ ਕਰ ਰਹੇ ਹੋ ਮੇਰੇ ਖਾਤੇ ਆ ਸਵੇਸ ਦਾ ਜ਼ਿਕਰ ਕਰ ਰਹੇ ਹੋ ਅਸਲ ਚ ਅਸੀਂ ਚਾਹੇ ਸਾਡੇ ਆਰਤੀ ਨੇ ਚਾਹੇ ਸਾਡੇ ਮਿਲਰ ਨੇ ਬੇਸਿਕਲੀ ਇਹਨਾਂ ਦੇ 99% ਸਵਾਲ ਜਿਹੜੇ ਆ ਉਹ ਕੇਂਦਰ ਨਾਲ ਜੁੜਦੇ ਆ ਜੀ ਜੀ ਐਫਸੀਆਈ ਦੇ ਨਾਲ ਸੋ ਅਸੀਂ ਉਹਨਾਂ ਦੇ ਨਾਲ ਸਾਡੇ ਭਰਾ ਨੇ ਸਾਡੇ ਆਪਣੇ ਪਰਿਵਾਰਾਂ ਦੇ ਜੀ ਆ ਸੋ ਸਾਨੂੰ ਖੁਸ਼ੀ ਆ ਕਿ ਪਿਛਲੇ ਦਿਨਾਂ ਦੇ ਦੌਰਾਨ ਮਾਨਜੁਗ ਮੁੱਖ ਮੰਤਰੀ ਜੀ ਨੇ ਖੁਦ ਮਤਲਬ ਦਖਲ ਦੇ ਕੇ ਔਰ ਕੇਂਦਰੀ ਜੂਨੀਅਨ ਮਿਸਟਰ ਨਾਲ ਗੱਲਬਾਤ ਵੀ ਕੀਤੀ ਉਸ ਗੱਲਬਾਤ ਸਿੱਟਾ ਇਹ ਨਿਕਲਿਆ ਕਿ ਉਹਨਾਂ ਨੇ ਸਪੇਸ ਬਣਾਉਣ ਦੇ ਲਈ ਇੱਕ ਤਾਂ ਐਕਸਪੋਰਟ ਜਿਹੜਾ ਬੰਦ ਕੀਤਾ ਸੀਗਾ ਨੌਨ ਵਾਸ ਮਦੀਦਾ ਉਹ ਉਹਨਾਂ ਨੇ ਜਾਰੀ ਕਰ ਦਿੱਤਾ ਸੋ ਸੋ ਇਸ ਤਰ੍ਹਾਂ ਜਿਹੜੇ ਮਲਟੀ ਕਿਸਮ ਦੇ ਜਿਹੜੇ ਸਬਸਟੀਟਿਊਟ ਨੇ ਸਪੇਸ ਨੂੰ ਬਣਾ ਦੇ ਉਹਨਾਂ ਦਾ ਕੰਮ ਚੱਲ ਰਿਹਾ ਸੋ ਦਸੰਬਰ ਤੱਕ ਦਸੰਬਰ 31 ਤੱਕ ਪੰਜਾਬ ਦੇ ਅੰਦਰ 40 ਲੱਖ ਮੀਟਰ ਟਾਂ ਦਾ ਜਿਹੜਾ ਉਹ ਸਪੇਸ ਬਣ ਜਾਏਗਾ ਹਾਂ ਕੋਈ ਕੋਈ ਦਿੱਕਤ ਨਹੀਂ ਆਏਗੀ ਕੋਈ ਦਿੱਕਤ ਨਹੀਂ ਆਏਗੀ ਸੋ ਵੈਸੇ ਵੀ ਮਿਲਿੰਗ ਜਿਹੜੀ ਉਹ ਦਸੰਬਰ ਤੋਂ ਸ਼ੁਰੂ ਹੁੰਦੀ ਹੈ ਸੋ ਸਪੇਸ ਮillers ਕੋ ਬਹੁਤ ਹੈਗਾ ਆ ਉਹਨਾਂ ਕੋ ਪੈੜੀ ਲਾਉਣ ਦੇ ਲਈ ਸੋ ਮੈਨੂੰ ਲੱਗਦਾ ਵੀ ਸਮੂਥਲੀ ਰਹੂਗਾ ਸਾਡਾ ਸੀਜ਼ਨ ਠੀਕ ਸਾਰਾ ਥੈਂਕ ਯੂ ਸਰ ਇੱਕ ਮਿੰਟ ਆ